ਮੈਂ ਬਹੁਤ ਧੰਨਵਾਦੀ ਆ ਤੁਹਾਡੇ ਚੈਨਲ ਦਾ ਤੁਹਾਡੀ ਟੀਮ ਦਾ ਕਿ ਤੁਸੀਂ ਮੈਨੂੰ ਆਪਣੇ ਸਰੋਤਿਆਂ ਦੇ ਸੰਗਤਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ 1704 ਚ ਸੂਬੇ ਦੀ ਕਚੈਰੀ ਚ ਮਲੇਰਕੋਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਆ ਕੇ ਹਾਦ ਨਾਰਾ ਮਾਰਿਆ ਸੀ ਜ਼ੁਲਮ ਦੇ ਖਿਲਾਫ ਸੱਚ ਦੀ ਔਰ ਹੱਕ ਦੀ ਆਵਾਜ਼ ਬੁਲੰਦ ਕੀਤੀ ਸੀ ਤੇ ਉਸੇ ਆਵਾਜ਼ ਤੇ ਉਸੇ ਸੱਚ ਔਰ ਹੱਕ ਦੀ ਆਵਾਜ਼ ਦੇ ਅਸੀਂ ਪੈਰਾ ਦਿਨ ਲਈ ਹਰ ਸਾਲ ਮਲੇਰਕੋਲੇ ਦੇ ਜਿਹੜੀ ਹਾਦ ਨਾਰੇ ਦੀ ਧਰਤੀ ਉੱਥੋਂ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਪਾਉਂਦੇ ਆ ਤੇ ਸੰਗਤਾਂ ਲਈ ਲੰਗਰ ਜੋ ਹੈ ਅਸੀਂ ਉਹ ਸਰਵ ਕਰਦੇ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਸਿੱਖ ਧਰਮ 'ਚ ਜੇ ਗੱਲ ਕਰੀਏ ਸਾਈਂ ਮੀਆਂ ਮੀਰ ਜਿਨ੍ਹਾਂ ਨੇ ਦਰਬਾਰ ਸਾਹਿਬ ਦੀ ਨੀਂਹ ਰੱਖੀ ਤੇ ਜੇ ਗੱਲ ਕਰੀਏ ਗੁਰੂ ਗੋਬਿੰਦ ਸਿੰਘ ਜੀ ਦੇ ਪੈਰੋਕਾਰ ਆਪਣਾ ਜਿਹੜੇ ਕਿ ਆਪਣੇ ਪੀਰ ਬੁੱਧੂ ਸ਼ਾਹ ਜੀ ਹੈ ਜਿਹਨਾਂ ਦਾ ਪੂਰਾ ਪਰਿਵਾਰ ਵਾਰਤਾ ਸਿੱਖ ਧਰਮ ਦੇ ਵਿੱਚ ਤੇ ਜੋ ਅਸੀਂ ਗੱਲ ਕਰੀਆ ਇਸ ਟਾਈਮ ਆਪਾਂ ਖੜੇ ਫਤੇਗਰ ਸਾਹਿਬ ਦੀ ਧਰਤੀ ਤੇ ਜਿੱਥੇ ਕਿ ਸ਼ੀਦਾ ਦੀ ਪਾਵਨ ਧਰਤੀ ਕਿਹਾ ਗਿਆ ਤੇ ਉੱਥੇ ਇੱਕ ਇਤਿਹਾਸ ਜੁੜਿਆ ਹੈ ਸ਼ੇਰ ਨਵਾਬ ਮਲੇਰ ਕੋਲੇ ਦਾ ਜਿਨ੍ਹਾਂ ਨੇ ਹਾਜ਼ਾ ਨਾਮ ਨਾਰਾ ਮਾਰਿਆ ਤੇ ਜਦੋਂ ਅਸੀਂ ਫਤੇਗਰ ਸਾਹਿਬ ਧਰਤੀ ਤੇ ਕਵਰੇਜ ਕਰ ਰਹੇ ਸੀ ਤਾਂ ਅਸੀਂ ਇੱਕ ਦੇਖਿਆ ਲੰਗਰ ਜਿੱਥੇ ਵੱਖ-ਵੱਖ ਤਰ੍ਹਾਂ ਦੇ ਲੰਗਰ ਲੱਗੇ ਰਹੇ ਇੱਕ ਲੰਗਰ ਦੇ ਵਿੱਚ ਲੱਖਣ ਲੰਗਰ ਲੱਗਾ ਸਿੱਖ ਮੁਸਲਮਾਨਾਂ ਦਾ ਲੰਗਰ ਲੱਗਿਆ ਮਲੇਰ ਕੋਲੇ ਤੋਂ ਜੋ ਕਿ ਆਪਣੇ ਸ਼ਰਦਾ ਦੇ ਭੇਟ ਕਰਨ ਫੁੱਲ ਭੇਟ ਕਰਨ ਆਏ ਨੇ ਸਾਹਿਬ ਜਾਨ ਦੇ ਚਰਨਾਂ ਦੇ ਵਿੱਚ ਆਓ ਤੁਹਾਡੀ ਗੱਲਬਾਤ ਪਾਈ ਜੋ ਸਾਡੇ ਕੋਲ ਮਲੇਰ ਕੋਲੇ ਤੋਂ ਉੱਚੇ ਚ ਇਸ ਪੈਰੋਕਾਰ ਦੇ ਨਾਲ ਇਹ ਸਬੰਧਾ ਆ ਕੇ ਆਇਆ ਹੈ ਹਾਂ ਜੀ ਪੂਰੇ ਡੀ ਆ ਬਹੁਤ ਨਿਮਰਤਾ ਨਾਲ ਤੁਹਾਡੇ ਚੈਨਲ ਦਾ ਤੁਹਾਡੀ ਟੀਮ ਦਾ ਕਿ ਤੁਸੀਂ ਮੈਨੂੰ ਆਪਣੇ ਸਰੋਤਿਆਂ ਦੇ ਸੰਗਤਾਂ ਦੇ ਰੂਬਰੂ ਹੋਣ ਦਾ ਮਗਾ ਦਿੱਤਾ ਔਰ ਉਸ ਮੈਸੇਜ ਨੂੰ ਉਸ ਪੈਗਾਮ ਨੂੰ ਸੰਗਤਾਂ ਤੱਕ ਪਹੁੰਚਾਉਣਾ ਮਗਾ ਰਿਹਾ ਜਿਹੜਾ 1704 ਚ ਸੂਬੇ ਦੀ ਕਚਹਿਰੀ ਚ ਮਲੇਰਕੋੜ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਆ ਕੇ ਹਾਜ਼ਰ ਨਾਮਾ ਰਿਆ ਸੀ ਜ਼ੁਲਮ ਦੇ ਖਿਲਾਫ ਸੱਚ ਦੀ ਔਰ ਹੱਕ ਦੀ ਆਵਾਜ਼ ਬੁਲੰਦ ਕੀਤੀ ਸੀ ਤੇ ਉਸੇ ਆਵਾਜ਼ ਤੇ ਉਸੇ ਸੱਚ ਔਰ ਹੱਕ ਦੀ ਆਵਾਜ਼ ਤੇ ਅਸੀਂ ਪੈਰਾ ਦੇਣ ਲਈ ਹਰ ਸਾਰ ਮਰੇ ਕੋਲੇ ਦੇ ਜਿਹੜੀ ਹਾਦ ਨਾਰੇ ਧਰਤੀ ਉੱਥੋਂ ਸੀ ਜਾਨ ਧਰਤੀ ਸ੍ਰੀ ਫਤੇਗੜ ਸਾਹਿਬ ਪਹੁੰਚਦੇ ਆ ਤੇ ਉਸ ਆਵਾਜ਼ ਤੇ ਪੈਰਾ ਦੰਨੇ ਆ ਤੇ ਸੰਗਤਾਂ ਲਈ ਲੰਗਰ ਜੋ ਹੈ ਅਸੀਂ ਉਹ ਸਰਵ ਕਰਦੇ ਹਾਂ ਕੁਰਬਾਨੀ ਵਿੱਚ ਵੀ ਫਰਮਾਨ ਹੈ ਅਵਲ ਹੀ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ ਕੁਰਬਾਨੀ ਦੇ ਫਰਮਾਨ ਕੁਰਬਾਨੀ ਕਹਿੰਦੀ ਮੈਂ ਨਹੀਂ ਕਹਿ ਰਿਆ ਕੁਰਬਾਨੀ ਕਹਿ ਰਹੀ ਹੈ ਤੇ ਇਸ ਜੋ ਤੁਸੀਂ ਬਾਣੀ ਦੇ ਵਰਨ ਦੇ ਚਲਦੇ ਵੀ ਉਹ ਕਿ ਹਨਾ ਦੇਖਿਆ ਤੁਸੀਂ ਇੱਥੇ ਲੰਗਰ ਲਗਾ ਰਹੇ ਹੋ ਪਰ ਇੱਕ ਸਾਂਝ ਜੁ ਪਰਿਵਾਰਕ ਸਾਂਝ ਚੱਲਦੀ ਆ ਰਹੀ ਹੈ ਮਲੇਕਕੋਟਲੇ ਦੀ ਇਸ ਫਤਿਹਗੜ੍ਹ ਤੋਂ ਕਰਦੀ ਹੈ ਇਹਦੇ ਬਾਰੇ ਕੀ ਕਹਿਣਾ ਚਾਹੀਦਾ ਨਹੀਂ ਸਾਡੇ ਮਲੇਕਕੋਟ ਤੋਂ ਜਲਦੀ ਇਹ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਦੇ ਸਮੇ ਤੋਂ ਚੱਲਦੀ ਆ ਰਹੀ ਹੈ ਜਿੱਥੋਂ ਸਿੱਖੀ ਦਾ ਬਾਨੀ ਸਿੱਖੀ ਦੇ ਮੋਢੀ ਤਨਤ ਸ੍ਰੀ ਗੁਰੂ ਨਾਨਕ ਸਾਹਿਬ ਨੇ ਜਦੋਂ ਸਿੱਖੀ ਦੀ ਸਥਾਪਨਾ ਕੀਤੀ ਸੀ ਨਾ ਤਾਂ ਉਹਨਾਂ ਨੇ ਅਕਾਲ ਪੁਰਖ ਦੀ ਏਕਤਾ ਦੀ ਰੱਖੀ ਸੀ ਤੇ ਇਸਲਾਮ ਦੀ ਜਿਹੜੀ ਦੀ ਉਹ ਵੀ ਅਕਾਲ ਪੁਰਖ ਦੀ ਏਕਤਾ ਹੈ ਫਿਰ ਸ੍ਰੀ ਗੁਰੂ ਨਾਨਕ ਸਾਹਿਬ ਦੀ ਜਿਹੜੀ ਦਾਈ ਸੀ ਉਹਨਾਂ ਨੇ ਗੁਰਤੀ ਤੇ ਮੁਸਲਮਨ ਦਾਈ ਨੇ ਫਿਰ ਜਿਹੜਾ ਰਾਇ ਬਲਦ ਮੁਹੰਮਦ ਪੱਟੀ ਸੀ ਉਸਦੇ ਰਾਜਾ ਉਹਨੇ 750 ਮਰਬੇ ਜਮੀਨ ਗੁਰੂ ਸਾਹਿਬ ਦੇ ਨਾਮ ਲਾਈ ਸੀ ਫਿਰ ਜਿਹੜਾ ਇੱਕ ਮਰਦਾਨਾ ਸੀ ਜਿਹੜਾ ਭਾਬੀ ਤੇ ਉਹ ਸਰ ਜਿੰਦਗੀ ਉਹਨੇ ਗੁਰੂ ਸਾਹਿਬ ਦੇ ਲੇਖੇ ਲਾਈ ਤੇ ਗੁਰੂ ਸਾਹਿਬ ਨੇ ਉਹਨੂੰ ਭਾਈ ਦੀ ਪਦਵੀ ਦਿੱਤੀ ਸੀ ਤੇ ਇਹ ਤਾਂ ਸਮਝ ਉਦੋਂ ਤੋਂ ਚੱਲੀ ਆ ਰਹੀ ਹੈ ਤੇ ਫਿਰ ਉਹ ਹੀ ਪੰਜਵੇਂ ਗੁਰੂ ਨਾਨਕ ਸਾਹਿਬ ਨੇ ਸ੍ਰੀ ਗੁਰੂ ਅਰਜਨ ਦੇਵ ਜਦੋਂ ਸ੍ਰੀ ਹਰਮਨ ਦਾ ਸਾਉਣੀ ਪੁੱਤਰ ਰਖਾਇਆ ਸੁਰੇ ਮੀਂਹ ਅਮੀਰ ਤੋਂ ਉਦੋਂ ਚੱਲਦੀ ਆ ਰਹੀ ਹੈ ਫਿਰ ਜਦੋਂ ਉਸ ਤੋਂ ਬਾਅਦ ਦਸਵੇਂ ਗੁਰੂ ਸਾਹਿਬ ਨੇ ਸ਼੍ਰੀ ਗੁਰਗੁੰਦੇ ਸਿੰਘ ਜੀ ਨੂੰ ਛੋੜ ਜਦੋਂ ਉਪਸਥਾਪੀਰ ਬਣਾ ਕੇ ਲੈ ਗਏ ਨੇ ਤਾਂ ਉਹਨਾਂ ਨੇ ਇੱਕ ਹੁਕਮਨਾਮਾ ਬਖਸ਼ਿਆ ਪੁੱਤਰ ਕਹਿ ਕੇ ਮੇਰੇ ਫਰਜੰਦ ਲਈ ਸਾਡੀ ਸਾਂਤ ਉਸੋ ਚੱਲਦੀ ਜਾ ਰਹੀ ਹੈ ਤੇ ਇਹ ਤਾਂ ਜਿਹੜੀ ਹੈ ਜਿਹੜੀ ਹਾਦ ਨਾਰਾ ਘਟਣ ਦਾ ਬਹੁਤ ਬਾਤ ਚਾਹੀ ਹੈ ਕਿ ਅਸਲ 'ਚ ਉਸੇ ਹੀ ਸਾਂਝ ਲਈ ਉਸੇ ਹੀ ਹੱਕ ਪਰ ਸੱਚ ਦੀ ਆਵਾਜ਼ ਬਣ ਕੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਉਸ ਜ਼ਾਲਮ ਜਾਬਰ ਹਾਕਮ ਦੇ ਵਿਰੁੱਧ ਹਾਦ ਨਾਰਾ ਮਾਰਿਆ ਸੀ ਔਰ ਇਹੀ ਇਸਲਾਮ ਹੈ ਜਿਹੜੀ ਸੂਬਾ ਸਰਾਂਦੀ ਕਾਰਵਾਈ ਚਾਹੇ ਉਹ ਮੁਸਲਮਾਨਾਂ ਵਿੱਚੋਂ ਸੀ ਉਹ ਇੱਕ 70 ਦੇ ਨਸਲ ਵਿੱਚ ਡੁੱਬੇ ਹੋਏ ਹਾਕਮ ਦੀ ਕਾਰਵਾਈ ਸੀ ਠੀਕ ਹੈ ਨਹੀਂ ਜਿਹੜਾ ਨਵਾਬ ਸ਼ੇਰ ਮੁਹੰਮਦ ਖਾਨ ਨੇ ਕੀਤਾ ਉਹ ਇੱਕ ਮੁਸਲਮਾਨ ਦੀ ਕਾਰਵਾਈ ਸੀ ਕਿਉਂਕਿ ਇਸਲਾਮ ਤਾਂ 9ਰ 7 ਸਾਲ ਦੇ ਬੱਚਿਆਂ ਤੇ ਸ਼ਰਾ ਲਾਗੂ ਨਹੀਂ ਕਰਦਾ ਹੈਗਾ ਇਸਲਾਮ ਤਾਂ ਕਿਸੇ ਨਿਰਦੋਸ਼ ਦੀ ਹੱਤਿਆ ਕਰਨ ਨੂੰ ਇਸਲਾਮ ਚ ਸਭ ਤੋਂ ਵੱਡਾ ਅਜੇ ਸ਼ਿਰਤੋਬਾ ਸਭ ਤੋਂ ਵੱਡਾ ਜ਼ੁਲਮ ਸਮਝਦਾ ਹੈਗਾ ਪਾਪ ਸਮਝਦਾ ਹੈਗਾ ਤੇ ਉਦੋਂ ਵੱਡੇ ਨਾ ਚਾਹੀਦਾ ਉਹਨਾਂ ਵੀ ਇੱਕ ਨਿਰਦੋਸ਼ ਕਤਲ ਇੱਕ ਨਿਰਦੋਸ਼ ਦੀ ਇੱਥੇ ਦੋ ਦੋ ਸੀ ਸਭ ਕੁਝ ਹੋ ਸਕਦਾ ਪਰ ਸੱਚਾ ਮੁਸਲਮਾਨ ਨਹੀਂ ਹੋ ਸਕਦਾ ਤੁਸੀਂ ਦੱਸਿਆ ਵੀ ਨਵਾਬ ਸ਼ੇਰਖਾਨ ਨਵਾਬ ਸ਼ੇਖ ਖਾਨ ਨੇ ਇੱਕ ਹਾਦ ਦਾ ਨਾਮ ਮਾਰਿਆ ਉਹਨੇ ਕਿਹਾ ਠੀਕ ਹੈ ਸਾਡੀ ਲੜਾਈ ਹੈਗੀ ਹੈ ਲੜਾਈ ਜੋ ਮੈਦਾਨ ਦੇ ਵਿੱਚ ਦੇਖਾਂਗੇ ਪਰ ਅਸੀਂ ਬੱਚਿਆਂ ਦੇ ਨਾਲ ਜੋ ਸਾਡਾ ਇਸਲਾਮ ਹੈ ਤੁਸੀਂ ਵੀ ਇਹ ਗੱਲ ਕੀ ਹੈ ਇਸਲਾਮ ਇਹ ਗੱਲ ਨਹੀਂ ਕਰਦਾ ਵੀ ਬੱਚਿਆਂ ਦੇ ਉੱਤੇ ਜ਼ੁਲਮ ਕੀਤਾ ਜਾਵੇ ਦੇਖੋ ਉਹ ਤਾਂ ਜੋਗੀ ਅੱਲਾਹ ਅਰਖਾਨੇ ਵੀ ਕਿਹਾ ਉਹਨੇ ਜਦੋਂ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਕਿਹਾ ਸੂਬੇ ਸਰੰਦ ਨੇ ਵੀ ਤੂੰ ਆਪਣੇ ਭਰਾ ਦਾ ਬਦਰਾ ਲੈ ਲੈ ਜਿਹੜਾ ਚਮਕੌਰ ਦੀ ਲੜਾਈ 'ਚ ਨਾਰ ਖਾਨ ਦਾ ਨਾਮ ਸੀ ਗੁਰੂ ਗੋਬਿੰਦ ਸਿੰਘ ਦੇ ਲੜਦਾਂ ਨਾਲ ਮਾਰਿਆ ਗਿਆ ਸੀ ਤਾਂ ਉਹਨੇ ਨਵਾਬ ਨੇ ਕਿਹਾ ਨਹੀਂ ਨਹੀਂ ਇਹਦਾ ਮਸੂਮ ਬੱਚੇ ਨੇ ਮੇਰੇ ਲਈ ਗੁਰੂ ਸਾਹਿਬ ਨਾਲ ਮੈਂ ਜੰਗ ਦੇ ਮੈਦਾਨ ਚ ਬਦਲਾ ਲਊਗਾ ਲੜਕੇ ਲਊਗਾ ਔਰ ਅੱਲਾ ਯਾਰ ਕਾ ਜੋਗੀ ਹੂੰ ਲਿਖਦਾ ਬਦਲਾ ਹੀ ਲੈਣਾ ਹੋਗਾ ਤੂੰ ਹਮ ਲੇਂਗੇ ਬਾਪ ਸੇ ਮਹਿਫੂਜ਼ ਰੱਖੇ ਖੁਦਾ ਹਮ ਕੋ ਐਸੇ ਪਾਪ ਸੇ ਇਸਲਾਮ ਤੇ ਜਿੰਨਾ ਜ਼ਿਆਸਤਰੀ ਹੁੰਦਾ ਹੈਗਾ ਔਰ ਇਤਿਹਾਸਕਾਰ ਲਿਖਦੇ ਨੇ ਵੀ ਸੰਕੇ ਇਤਿਹਾਸਕਾਰ ਲਿਖਦੇ ਨੇ ਸੰਭਵ ਸੀ ਸੁਭਾਚਰਾਂ ਦੇ ਛੋੜੇ ਸਾਹਿਬ ਜਦੋਂ ਛੱਡ ਦਿੰਦਾ ਆ ਸਾਹਿਬਜ਼ਾਦੇ ਦੇ ਸ਼ਹੀਦ ਦੇ ਪ੍ਰਸੰਗ ਕਿਤਾਬ ਹੈ ਚੇਤਨ ਸਿੰਘ ਦੀ 1975 ਤੇ ਲਿਖਦੇ ਨੇ ਉਹ ਆ ਨਾਰਾ ਮਾਰਿਆ ਇੰਜ ਮਲੇਰੀਆਂ ਜਾਂ ਰਹਿਮ ਵਜੀਦ ਖਾਨ ਨੂੰ ਆਇਆ ਹੈ ਲੇ ਜਾਓ ਬੁਰਜ ਬਿਚੀ ਤਿੰਨਨ ਛੱਡ ਦੇਵੋ ਸਾਡਾ ਕੀ ਮਾਸੂਮਾ ਗਵਾਇਆ ਹੈ ਜਿਹਨੂੰ ਛੱਡਣ ਲਈ ਤਿਆਰ ਸੇ ਪਰ ਉਹ ਕੋਲੇ ਬੈਠਾ ਸੁਚਾਨ ਨੂੰ ਜਿਹੜਾ ਸੀ ਉਹ ਜਿਹਨੂੰ ਦੁਸ਼ਤ ਸੀ ਉਹ ਬੋਲ ਉੱਠਿਆ ਕਿ ਸੱਪ ਦੇ ਵਿੱਚ ਸੱਪੁੰਦੇ ਨੇ ਇਹ ਬੜੇ ਹੋ ਕੇ ਵੱਡਾ ਦੁਖ ਦੇਣਗੇ ਸੱਪ ਮੰਨਗੇ ਤੇ ਜਮਨੇ ਸੁਣਾ ਦੇ ਮੂੰਹ ਤਿੱਖੇ ਹੁੰਦੇ ਨੇ ਇਹ ਦੁਖੀ ਦੇਣੀ ਹੈ ਇਸ ਲਈ ਇਹਨਾਂ ਨੂੰ ਫੋੜੇ ਖਤਮ ਕਰ ਦੇਣਾ ਚਾਹੀਦਾ ਕਿਤਾਬ ਹੈ ਸਿੱਖਾਂ ਲਈ ਹਿੰਦੂ ਚੰਗੇ ਜਾਂ ਮੁਸਲਮਾਨ ਪੰਨਾ ਨੰਬਰ 37 ਦੇ 38 ਨਰਿੰਦਰ ਸਿੰਘ ਪਲੇਅਰ ਦੀ ਕਿਤਾਬ ਹੈ 1966 છਪੀ ਦੀ ਤੇ ਉਹਦੇ ਵਿੱਚ ਲਿਖਿਆ ਕਿ ਜਦੋਂ ਦੀਵਾਨ ਸੁਚਲਨ ਦੇ ਬਾਰ ਬਾਰ ਢਕਾਉਣ ਤੇ ਦੂਜੀ ਵਾਰ ਸੁਭਾ ਸਰੰਦ ਸਾਹਿਬ ਜਦੋਂ ਸਹਯਦਨ ਤਿਆਰ ਹੋ ਗਿਆ ਤੇ ਹੁਕਮ ਸੁਣਾਇਆ ਗਿਆ ਤਾਂ ਜਦੋਂ ਹੁਕਮ ਕੋਰਟ ਸੁਣਾਇਆ ਗਿਆ ਤਾਂ ਉੱਥੇ ਨਵਾਬ ਮੌਜੂਦ ਸੀ ਮਰੇ ਕੋੜੇ ਨਵਾਬ ਉਹ ਉਹ ਉਹਨੇ ਇਸ ਹੁਕਮ ਦੇ ਵਿਰੁੱਧ ਰੋਜ਼ ਤੇ ਪ੍ਰੋਟੈਸਟ ਕੀਤਾ ਤੇ ਹਾਜ਼ਰ ਨਾਰਾ ਮਾਰ ਕੇ ਉਹਦੀ ਕੋਰਟ ਚੋਂ ਠੋਠ ਕੇ ਚਲੇ ਗਿਆ ਕਹਿੰਦਾ ਹੋਇਆ ਕਿਥੇ ਮਾਸੂਮਾਂ ਤੇ ਜ਼ੁਲਮ ਹੁੰਦਾ નિર્ਦੋਸ਼ਾਂ ਤੇ ਉੱਥੇ ਰੱਬ ਦਾ ਕਹਿਰ ਨਾਜ਼ਰ ਹੁੰਦਾ ਉਹਨੇ ਸਿਰ ਰੱਬ ਦਾ ਕਹਿਰ ਨਾਜ਼ਰ ਹੋਊਗਾ ਔਰ ਫਿਰ ਦੇਖੋ ਕੁਝ ਦੇਰ ਬਾਅਦ ਪਾਪ ਬੰਦਾ ਸਿੰਘ ਬਾਦ ਨੇ ਆ ਕੇ ਸਰੰਦਰ ਜੋ ਹੋਇਆ ਹਾਲ ਉਸ ਲਈ ਉਹ ਪ੍ਰਮਾਤਮਾ ਪਰਮੂ ਹੈ ਨਾ ਉਹ atheist ਦੀ حکومت ਤਾਂ ਸੈਨ ਕਰ ਲੈਂਦਾ atheist ਹੈ ਕੋਈ ਰੱਬ ਨੂੰ ਨਹੀਂ ਮੰਨਦਾ ਕੋਈ ਗੱਲ ਲੇਕਿਨ ਉਹ ਜ਼ਾਲਮ ਦੀ حکومت ਸੈਨ ਨਹੀਂ ਕਰਦਾ ਜ਼ਾਲਮ ਨੂੰ ਬਹੁਤ ਛੇਤੀ ਸਜ਼ਾ ਦੇ ਦਿੰਦਾ ਤੁਸੀਂ ਮਲੇਰ ਕੋਲੇ ਤੋਂ ਹਰ ਸਾਲ ਇਥੇ ਸਾਲਾਨਾ ਲੰਗਰ ਪਿਛਲੇ ਸਾਲ ਮੈਂ ਕਈ ਤਰ੍ਹਾਂ ਦੇਖਣਾ ਤੁਸੀਂ ਹਰ ਇੱਕ ਸਾਡੇ ਤੇ ਲੰਗਰ ਲਾ ਕੇ ਕਿੱਦਾਂ ਤੁਸੀਂ ਚੰਨਾਂ ਦੇ ਜੋ ਸ਼ਰਦਾ ਫੁੱਲ ਭੇਟ ਕਰਨ ਨੇ ਛੋਟੇ ਸਾਹਿਬ ਜਦਾਂ ਤੁਸੀਂ ਕਿੱਦਾਂ ਮਹਿਸੂਸ ਕਰਦੇ ਨਹੀਂ ਮਹਿਸੂਸ ਹੁੰਦਾ ਕਰਦੇ ਨੇ ਦੇਖੋ ਇਸਲਾਮੀ ਜਗਤ ਚ ਜਿਹੜੀ ਸਭ ਤੋਂ ਵੱਡੀ ਸੋਗ ਦਾ ਘਟਨਾ ਸਮਝ ਜਾਂਦੀ ਆ ਉਹ ਕਰਬਲਾ ਦੀ ਸਮਝੀ ਜਾਂਦੀ ਹੈ ਜਿਹਦੇ ਵਿੱਚ ਇੱਕ ਹੀ ਪਰਿਵਾਰ ਦੇ 45 ਜੀਆਂ ਨੂੰ ਬਹੁਤ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ ਬਲਕਿ ਤੇ ਉਹਦੇ ਵਿੱਚ ਪ੍ਰੋਫਿਟ ਮਹਮਦ ਸਾਹਿਬ ਦੇ ਜਿਹੜੇ ਛੋਟੇ ਦੋਤੇ ਦਿਹਾਰਤੇ ਹੁਸੈਨ ਉਹਨਾਂ ਨੂੰ ਵੀ ਸ਼ਹੀਦ ਕੀਤਾ ਗਿਆ ਸੀ ਉਹ ਛੋਟੇ ਛੋਟੇ ਬੱਚੇ ਵੀ ਸੇਵ ਚ 45 ਤੇ ਸਾਨੂੰ ਇਹ ਲੱਗਦਾ ਵੀ ਫਤੇਗੜ ਸਾਹਿਬ ਖੇੜੀ ਛੋਟੇ ਸਾਹਿਬ ਜਨ ਸੀ ਦੀ ਘਟਨਾ ਸਾਦ ਦੀ ਇੱਕ ਦੂਜੀ ਕਰਬਲਾ ਹੈ ਸਾਡੇ ਸਾਹਮਣੇ ਇੱਕ ਦੂਜੀ ਕਰਬਲਾ ਦਾ ਨਕਸ਼ਾ ਪੇਸ਼ ਕਰਦੇ ਤੇ ਸਾਨੂੰ ਉਦੋਂ ਹੀ ਦਰਦ ਮਹਿਸੂਸ ਹੁੰਦਾ ਮੈਂ ਕਹਿੰਦਾ ਜ਼ਿਆਦਾ ਦਰਦ ਮਹਿਸੂਸ ਹੁੰਦਾ ਕਿਉਂਕਿ ਜਿਸ ਤਰ੍ਹਾਂ ਅੱਜ ਕਿਸੇ નિર્ਦੋਸ਼ ਦੀ ਹੱਤਿਆ ਲਈ ਸਾਰੀ ਇਨਸਾਨੀ ਦੀ ਹੱਤਿਆ ਹੈ ਇੱਥੇ ਦੋ ਦੋ નિર્ਦੋ ਤੇ ਅਸੀਂ ਇਸ ਦੁੱਖ ਦੀ ਘੜੀ ਚ ਇਸ ਦਮ ਨਹੀਂ ਘੜੀ ਛਾ ਆਪਣੇ ਸਿੱਖ ਭਰਾਵਾਂ ਨਾਲ ਉਸੇ ਗਮ ਮਹਿਸੂਸ ਕਰਦੇ ਜਿਵੇਂ ਇੱਕ ਸਿੱਖ ਮਹਿਸੂਸ ਕਰਦਾ ਸੋ ਇਹ ਸਨ ਸਾਡੇ ਨਾਲ ਮਲੇ ਕੋਲੇ ਤੋਂ ਮੁਸਲਮ ਵੀਰ ਜਿਨ੍ਹਾਂ ਨੇ ਤੇ ਚੇਚੇ ਤੋਂ ਤੇ ਲੰਗਰ ਲਾਏ ਤੇ ਉਹਨਾਂ ਨੇ ਦੱਸਿਆ ਵੀ ਜਿਵੇਂ ਕਰਬਲਾ ਹੋਇਆ ਕਰਬਲਾ ਦੇ ਵਿੱਚ 41 ਸ਼ਹੀਦ ਹੋਏ ਨੇ ਉਸੇ ਤਰ੍ਹਾਂ ਵੀ ਜਿਹੜੇ ਦੂਜੇ ਤਰੂਪ ਚੈਨ ਨੂੰ ਮਹਿਸੂਸ ਕਰਦੇ ਆ ਸੋ ਇੱਥੇ ਅਸੀਂ ਸ਼ਰਧਾ ਦੇ ਫੁੱਲ ਪੇਟ ਕਰ ਰਹੇ ਨਾ ਤਾਂ